ਆਪਾਂ ਅਰੈਸਟ ਕੀਤਾ ਹੈ ਕੋਈ ਪੁਰਾਣਾ।
ਗਏ ਨੇ। ਇਹਨਾਂ ਕੋਲੋਂ ਉੱਥੇ ਜਿਹੜੇ ਬਾਕੀ ਦੇ 6 ਮੈਂਬਰ ਹੈ, 24 ਫਰਵਰੀ ਨੂੰ 391 ਕਿਲੋ ਮੈਥਾਮਫੈਟਾਮੀਨ ਤੇ 109 ਕਿਲੋ ਕੋਕੇਨ ਜਿਹੜੀ ਹੈ ਉਹ USA 'ਚ ਬਰਾਮਦ ਹੋ ਚੁੱਕੀ ਹੈ ਆਲਰੇਡੀ। ਉਸ ਤੋਂ ਬਾਅਦ ਜਦੋਂ ਇਹ ਜਨਤਕ ਹੋਈ, ਇਹਦਾ ਨਾਮ ਆਇਆ ਤੇ ਇਹ ਭੱਜ ਕੇ 2 ਮਾਰਚ ਨੂੰ ਇੰਡੀਆ 'ਚ ਆ ਗਿਆ ਤੇ ਸਾਡੀ ਤਰਨਤਾਰਨ ਦੀ ਪੁਲਿਸ ਨੂੰ ਇਹ ਇਨਫੋਰਮੇਸ਼ਨ ਮਿਲੀ ਸੀ ਕਿ ਇਹ ਫਿਲਹਾਲ ਇੰਡੀਆ 'ਚ ਰਹਿ ਰਿਹਾ ਤੇ ਆਪਾਂ ਇਸ ਤੇ ਟਰੈਪ ਲਾ ਕੇ ਇਹਨੂੰ ਕੱਲ ਫੜਨ ਦੇ ਵਿੱਚ ਕਾਮਯਾਬ ਰਹੇ ਹਾਂ।
ਸਰ, ਕਿੰਨੇ ਜਿਹੜਾ ਵਿਦੇਸ਼ੀ ਤਸਕਰ ਹੈ ਫਰੈਂਡੋ, ਉਹਦੇ ਲਿੰਕ ਵਿੱਚ ਇਹ ਕਿਸ ਤਰ੍ਹਾਂ ਆਏ ਸਰ?
ਇਹ ਦੇਖੋ ਜੀ, ਇਹਨਾਂ ਨੇ ਇੱਕ ਕਾਰਟਲ ਬਣਾਇਆ ਹੋਇਆ ਸੀਗਾ। ਜਿਵੇਂ DIG ਸਾਹਿਬ ਨੇ ਤੁਹਾਨੂੰ ਦੱਸਿਆ ਕਿ ਇਹਦੇ ਪੈਨਲ ਤੇ 400 ਤੇ 500 ਡਰਾਈਵਰ ਹੈ। ਇਹ ਸਭ ਤੋਂ ਉੱਪਰ ਕਿੰਗਪਿਨ ਸੀਗਾ। ਥੱਲੇ ਜਿਹੜੇ ਬਾਕੀ ਇਹਦੇ 6 ਕੀ ਮੈਂਬਰ ਉਹ ਫੜੇ ਗਏ ਆ। ਜਿਹੜਾ ਫਰਨੈਂਡੋ ਹੈ ਜਾਂ ਅੰਮ੍ਰਿਤਪਾਲ ਹੋ ਗਏ, ਇਹ ਸਾਰੇ ਟਰਾਂਸਪੋਰਟੇਸ਼ਨ ਨੈਟਵਰਕ ਇਹਦਾ ਵੇਖਦੇ ਸੀਗੇ, ਕਿਵੇਂ ਸਮਾਨ ਆਣਾ ਹੈ। ਕੋਈ ਪੈਸਾ ਫੜਦਾ ਸੀਗਾ, ਕੋਈ ਸਮਾਨ ਨੂੰ ਸਾਂਭਦਾ ਸੀਗਾ। ਉਹਦੇ ਵਿੱਚ ਹੀ ਇਹ ਉੱਥੇ ਲੋਕਲੀ ਬਰੈਂਪਟਨ 'ਚ ਹੀ ਰਹਿੰਦਾ ਸੀਗਾ ਤੇ ਉੱਥੇ ਇਹਦਾ ਟੱਚ ਆਇਆ।
ਸਰ, ਇੰਡੀਆ ਵਿੱਚ ਵੀ ਕੋਈ ਪਰਚਾ ਆਏਗਾ ਨਾ ਤੇ?
ਹਾਂਜੀ, ਇਹ ਆਪਾਂ ਜਨਵਰੀ 'ਚ ਅਸੀਂ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਵੀ ਅੰਮ੍ਰਿਤਪਾਲ ਬਾਠ ਦੇ ਜਿਹੜੇ ਕੀ ਸ਼ੂਟਰ ਸੀਗੇ, ਚਬਾਲ ਏਰੀਏ 'ਚੋਂ ਟਾਰਗੇਟਡ ਕਿਲਿੰਗ ਕਰਨਾ ਚਾਹੁੰਦੇ ਸੀਗੇ। ਅਸੀਂ ਬਟਾਲਾ, ਅੰਮ੍ਰਿਤਸਰ ਤੇ ਤਰਨਤਾਰਨ ਉਥੋਂ ਵੱਖ-ਵੱਖ 5 ਤੋਂ 6 ਸ਼ੂਟਰ ਜਿਹੜੇ ਉਹ ਗ੍ਰਿਫਤਾਰ ਕੀਤੇ ਸੀਗੇ। ਉਦੋਂ ਅਸੀਂ ਡਿਸਕਲੋਜ਼ ਨਹੀਂ ਕੀਤਾ ਸੀ, ਤੁਹਾਨੂੰ ਦੱਸਿਆ ਸੀਗਾ ਵੀ ਆਪਣੀ ਇਨਵੈਸਟੀਗੇਸ਼ਨ ਦਾ ਪਾਰਟ ਹੈ। ਤੇ ਇਹ ਜਿਹੜੇ ਸਾਰੇ ਸ਼ੂਟਰ ਇਹ ਬਾਹਰ ਬਹਿ ਕੇ ਇਹਦੇ ਵੱਲੋਂ ਪ੍ਰੋਵਾਈਡ ਕੀਤੇ ਗਏ ਸੀਗੇ, ਇਹ ਜਿਹੜਾ ਸ਼ਹਿਨਾਜ਼ ਉਰਫ ਸ਼ੋਨ ਬਿੰਡਰ ਹੈ।
ਤੇ ਸਰ, ਹੁਣ ਇਹਨਾਂ ਨੂੰ ਇੰਡੀਆ ਲਿਆਂਦਾ ਜਾਏਗਾ ਜੀ?
ਜਿਹੜੇ ਬਾਹਰ ਹੈ ਜੀ?
ਜਿਹੜੇ ਆਪਣੇ ਇੰਡੀਅਨ ਹੈਗੇ ਸਰ।
ਹਾਂਜੀ, ਉਹ ਅੱਗੇ ਦਾ ਪ੍ਰੋਸੈਸ ਆਪਾਂ ਵੇਖਦੇ ਹਾਂ ਜੀ।
ਤੇ ਕੋਈ ਐਮਬੈਸੀ ਨਾਲ ਸਰ ਗੱਲਬਾਤ ਹੋਈ ਹੈ ਜੀ ਇਹਨਾਂ ਬਾਰੇ ਕੋਈ?
ਸਰ, ਕਿੰਨੇ ਟਾਈਮ ਪਹਿਲਾਂ ਇੱਥੇ ਭਾਰਤ ਪੁੱਜਾ ਹੈ?
ਦੇਖੋ ਜੀ, ਕੱਲ ਲੇਟ ਨਾਈਟ ਡਿਵੈਲਪਮੈਂਟ ਹੈ, ਅੱਗੇ ਤਫਤੀਸ਼ ਚੱਲ ਰਹੀ ਹੈ।
ਠੀਕ।
ਹਾਂਜੀ ਸਰ।
ਸਰ, ਕਿਤੇ ਕਿਤੇ ਚੇਨ ਜੁੜੀ ਹੋਈ ਹੈ ਕੋਈ ਉਹਨਾਂ ਨਾਲ?
ਚੇਨ ਤਾਂ ਬਹੁਤ ਹੈ ਜੀ। ਇਹਨਾਂ ਦਾ ਨਾ ਕੋਈ ਸੈੱਟ ਚੇਨ ਨਹੀਂ ਹੁੰਦੀ।
ਸਰ, ਪ੍ਰੈਸ ਕਾਨਫਰੰਸ ਤੋਂ ਪੁੱਛ ਲਿਓ ਸਵਾਲ।
ਮਤਲਬ ਕਿ ਇੱਕ ਦੂਜੇ ਨੂੰ ਜਿਹੜੇ ਇਹਨਾਂ ਦੇ ਫੁੱਟ ਸੋਲਜਰਸ ਹੋ ਗਏ, ਕੋਈ ਵੀ ਕਾਰਟਲ ਦੇਖ ਲਓ, ਫੁੱਟ ਸੋਲਜਰ ਜਿਹੜੇ ਹੈ, ਇੱਕ ਦੂਜੇ ਨਾਲ ਓਵਰਲੈਪ ਕਰਦੇ ਕਰਦੇ
ਸਰ, ਜਿਹੜੇ ਡਰਾਈਵਰ ਤੁਸੀਂ ਕਿਹਾ ਸੀ ਪਹਿਲੇ 400, 450 ਲਿੰਕ ਕਰਦੇ, ਉਹਨਾਂ ਦਾ ਕੀ ਕਿਸ ਤਰ੍ਹਾਂ ਨੈਟਵਰਕ ਚੱਲਦਾ ਜਾਂ ਕੀ ਉਹਨਾਂ ਦਾ ਰੋਲ ਹੈ? ਕਿ ਸਿਰਫ ਉਹ ਲੈ ਕੇ ਜਾਂਦੇ ਨੇ ਕੰਟੇਨਰਸ?
ਲੈ ਕੇ ਜਾਂਦੇ।
ਇੱਥੇ ਇਹਨਾਂ ਦੇ ਨਾ ਉੱਥੇ ਟਰਾਂਸਪੋਰਟੇਸ਼ਨ ਬਿਜ਼ਨਸ ਨੇ, ਟਰੱਕ ਚੱਲਦੇ ਨੇ ਤੇ ਟਰੱਕ ਦੇ ਟ੍ਰੇਲਰਸ ਹੈ, ਉਹਦੇ ਵਿੱਚ ਇਹ ਸਮਾਨ ਕੈਰੀ ਕਰਦੇ ਆ ਫਰੋਮ ਕੈਲੀਫੋਰਨੀਆ। ਪਹਿਲਾਂ ਕੋਲੰਬੀਆ ਤੋਂ ਸ਼ੁਰੂ ਹੁੰਦਾ ਹੈ, ਕੈਲੀਫੋਰਨੀਆ, ਫਿਰ ਨਿਊਯਾਰਕ, ਅੱਗੇ ਮਿਸ਼ੀਗਨ, ਓਹਾਇਓ, ਮਤਲਬ different different parts of USA, then Canada enter ਕਰਦੇ ਆ। ਇਹ ਜਿਹੜੇ ਟਰਾਂਸਪੋਰਟੇਸ਼ਨ ਬਿਜ਼ਨਸ ਦੇ ਵਿੱਚ ਇਹਨਾਂ ਨੇ ਟਰੱਕ ਡਰਾਈਵਰਸ EMPLOY ਕੀਤੇ ਹੋਏ ਆ। ਉਹ ਮੈਂ ਤੁਹਾਨੂੰ ਦੱਸਿਆ ਸੀਗਾ ਵੀ 400, 450 ਡਰਾਈਵਰ ਜਿਹੜੇ ਇਹਨਾਂ ਦੇ ਪੈਨਲ ਤੇ ਆ, ਜਿਹੜੇ ਇਸ ਕੰਮ ਦੇ ਵਿੱਚ ਜੁੜੇ ਹੋਏ ਆ।
ਜਿਵੇਂ ਟੈਕਸੀ ਸਰਵਿਸ ਨਹੀਂ ਹੁੰਦੀ ਤੁਹਾਡੀ, ਤੇ ਫੋਨ ਕਰੋ ਕਿ ਫਲਾਨੀ ਟੈਕਸੀ, ਸੇਮ।
ਸਰ, ਹਾਂਜੀ। ਸਰ, ਜਿਹੜੇ ਡਰਾਈਵਰ ਹੈ, 400, 450 ਡਰਾਈਵਰ ਆ ਜਿਹੜਾ, ਕੀ ਉਹਨਾਂ ਦੀ ਜਾਣਕਾਰੀ ਦੇ ਵਿੱਚ ਹੀ ਉਹਨਾਂ ਨੂੰ ਪਤਾ ਹੁੰਦਾ ਸੀ ਇਹਦੇ ਵਿੱਚ ਨਸ਼ਾ ਕਿ ਜਾਂ ਮਤਲਬ ਉਹਨਾਂ ਨੂੰ ਰੱਖ ਕੇ ਨੌਕਰੀ ਤੇ ਭੁਲੇਖੇ ਨਾਲ ਹੀ ਉਹਨਾਂ?
ਨਹੀਂ, ਇਹਨਾਂ ਨੇ ਨੌਕਰੀ 'ਚ ਨਹੀਂ ਰੱਖਿਆ, ਇਹਨਾਂ ਨੇ ਨਹੀਂ ਰੱਖਿਆ।
ਹਾਂਜੀ।
ਜਿਵੇਂ ਇੱਕ ਟਰੱਕ ਡਰਾਈਵਰ ਹੈ, ਆਈਸੋਲੇਟਡ ਹੈ, ਇਕੱਲਾ ਹੈ ਜਾਂ ਕੋਈ ਕੰਪਨੀ ਬਣੀ ਹੋਈ ਹੈ ਜਿਹਦੇ ਦੋ ਤਿੰਨ ਟਰੱਕਸ ਹੈ। ਕਈ ਵਾਰ ਹੋ ਸਕਦਾ ਹੈ ਕਿ ਪਤਾ ਹੋਏ, ਹੋ ਸਕਦਾ ਹੈ ਪਤਾ ਨਹੀਂ ਹੋਏ। It's initial investigation ਹੈ।
ਸਰ, ਖਾਸ ਕਰਕੇ ਜਿਹੜਾ ਥੋੜਾ ਯੂਥ ਹੈ, ਉਹ ਕਾਫੀ ਇਹਦੇ ਚ ਇਨਵੋਲਵ ਹੋ ਰਿਹਾ, ਜਿਸ ਤਰ੍ਹਾਂ ਲਾਸਟ ਕਈ ਫੜੇ ਵੀ ਸੀ ਜਿਹੜੇ ਸ਼ੂਟਰਸ ਸੀ। ਜਿਸ ਤਰ੍ਹਾਂ ਤੁਸੀਂ ਦੱਸਿਆ ਆਪ ਨਾਰਕੋ ਟੈਰਰ ਜਿਹੜਾ ਇਹਨਾਂ ਦਾ ਮੋਡਿਊਲ ਚੱਲਦਾ ਪਿਆ, ਤੇ ਕੀ ਬਾਰਡਰ ਏਰੀਆ ਦੇ ਕਿੰਨੇ ਕੁ ਹਜੇ ਤੱਕ ਕੁਝ ਲਿੰਕ ਅਪ ਸਾਹਮਣੇ ਆਏ ਨੇ?
ਨਹੀਂ, ਤੁਸੀਂ ਰੀਫਰੇਜ਼ ਕਰੋ, ਬਾਰਡਰ ਲਿੰਕ, ਸਾਡਾ ਬਾਰਡਰ ਲਿੰਕ ਕੀ ਇਹਨਾਂ ਦੇ ਨਾਲ?
ਨਾਰਕੋ, ਯੈਸ। ਹਾਂਜੀ, ਕਿੰਨਾ ਕੋਈ ਲਿੰਕ ਅਪ ਹੈ ਜਿਹੜਾ ਯੂਥ ਇੱਥੋਂ ਦੇ?
ਸਰ, ਇਹਦਾ ਕਹਿਣ ਦਾ ਭਾਵ ਕਿ ਕੀ ਇਧਰੋਂ ਵੀ ਸਮਾਨ ਖੜਦੇ ਅਫਗਾਨਿਸਤਾਨ, ਪਾਕਿਸਤਾਨ ਆਪਣੇ ਥਰੂ ਜਾਂਦੇ ਕਿ ਜਾਂ ਉਧਰੋਂ ਲੈ ਰਹੇ ਸੀ, ਕੋਲੰਬੀਆ ਤੋਂ ਲੈ ਰਹੇ ਸੀ?
ਨਾ ਨਾ, ਇਧਰੋਂ ਨਹੀਂ ਜਾਂਦਾ, it's totally America based cartel. ਹਾਂ, ਫਿਲਹਾਲ ਦੀ ਇਨਵੈਸਟੀਗੇਸ਼ਨ ਚ ਇਹ ਚੀਜ਼ ਸਾਹਮਣੇ।
ਠੀਕ ਹੈ ਸਰ, ਬਲੀਵ ਕਰ ਦੋ ਸ਼ੁਰੂ ਤੋਂ।
ਹਾਂਜੀ ਸਰ।
ਵੀਡੀਓ ਕਰ ਲਈਏ।
ਓਕੇ,
ਇੱਕ ਮਿੰਟ, ਸਿੱਧੇ ਹੋ।
ਕਰੀਏ ਜੀ।
ਹਾਂਜੀ ਸਰ।
ਤਰਨਤਾਰਨ ਪੁਲਿਸ ਨੇ ਅਭਿਮਨਿਊ ਰਾਣਾ SSP ਸਾਹਿਬ ਦੀ ਸੁਪਰਵਿਜ਼ਨ ਹੇਠ ਇੱਕ ਬੰਦਾ ਗ੍ਰਿਫਤਾਰ ਕੀਤਾ ਹੈ, ਜਿਹਦਾ ਨਾਮ ਸ਼ਹਿਨਾਜ਼ ਹੈ। ਇਹ ਬਟਾਲੇ ਦਾ ਰਹਿਣ ਵਾਲਾ ਹੈ, 33 ਸਾਲ ਉਮਰ ਹੈ। 2014 ਚ ਇਹ ਵੈਲਿਡ ਪਾਸਪੋਰਟ ਤੋਂ US ਗਿਆ ਸੀਗਾ। He is in among the FBI the most wanted list ਦਾ ਇੱਕ ਬੰਦਾ ਸੀਗਾ। ਇਹ ਡਰੱਗ ਕਾਰਟੇਲ ਚਲਾ ਰਹੇ ਸੀਗੇ US ਵਿੱਚ, ਜਿੱਥੋਂ ਕੋਲੰਬੀਆ ਤੋਂ ਇਹ ਕੋਕੇਨ ਜਿਹੜੀ ਹੈ ਉਹ ਟਰਾਂਸਪੋਰਟ ਕਰਦੇ ਸੀਗੇ ਵੱਖ-ਵੱਖ states of US and Canada. 2023 ਤੋਂ ਬਾਅਦ FBI ਦੀ ਸੂਈ ਅਟਕੀ ਹੋਈ ਸੀ ਇਹਨਾਂ ਤੇ, ਤੇ FBI ਨੇ 7 ਮੈਂਬਰ ਚੋਂ 6 ਮੈਂਬਰ ਗ੍ਰਿਫਤਾਰ ਕਰ ਲਏ। ਇਹ ਸ਼ਹਿਨਾਜ਼ ਜਿਹੜਾ ਸੀਗਾ, ਜਦ ਉੱਥੇ ਥੋੜਾ ਥਿੰਗਸ ਗॉट ਹੀਟਡ ਅਪ, ਇਹ ਇੰਡੀਆ ਭੱਜ ਕੇ ਆ ਗਿਆ ਜੀ ਤੇ ਹਿਊਮਨ ਇੰਟੈਲੀਜੈਂਸ ਜਿਹੜੀ ਸੀਗੀ ਤਰਨਤਾਰਨ ਪੁਲਿਸ ਦੀ, ਉਹ ਲੱਗੀ ਹੋਈ ਸੀਗੀ ਜੀ ਤੇ ਇਹਨੂੰ ਗ੍ਰਿਫਤਾਰ ਕੱਲ ਰਾਤ ਨੂੰ ਕੀਤਾ। ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਇਹ ਨਿਕਲ ਕੇ ਆਇਆ ਹੈ ਕਿ ਪਰ ਵੀਕ ਕੁੱਲ ਸੈਂਟਰਲ ਐਂਡ ਸਾਊਥ ਅਮਰੀਕਾ ਤੋਂ ਇਹ 600 kg of cocaine ਜਿਹੜੀ ਸੀਗੀ, ਉਹ ਵੱਖ-ਵੱਖ ਸਟੇਟਸ ਯੂਨਾਈਟਿਡ ਸਟੇਟਸ ਦੇ ਤੇ ਕੈਨੇਡਾ 'ਚ ਇਹ ਡਿਸਟ੍ਰੀਬਿਊਟ ਕਰਦੇ ਸੀਗੇ। 400 450 ਦੇ ਕਰੀਬ ਟਰੱਕ ਡਰਾਈਵਰਸ ਜਿਹੜੇ ਸੀਗੇ, ਉਹ ਇਹਨਾਂ ਦੇ ਪੈਨਲ 'ਚ ਸੀਗੇ ਤੇ FBI ਨੇ ਅਰਾਊਂਡ 391 kgs of meth ਤੇ 109 kg cocaine ਹੁਣ ਤੱਕ ਇਸ ਕਾਰਟਲ ਤੋਂ ਬਰਾਮਦ ਕਰ ਲਈ ਗਈ ਹੈ। ਇਨਵੈਸਟੀਗੇਸ਼ਨ ਹੁਣ ਚੱਲ ਰਹੀ ਹੈ, it's initial phase of investigation. ਜਦ ਕੋਈ ਚੀਜ਼ ਨਵੀਂ ਨਿਕਲ ਕੇ ਆਏਗੀ, ਤੁਹਾਨੂੰ ਬਰੀਫ ਕਰਾਂਗੇ।
ਸਰ, ਸ਼ਹਿਨਾਜ਼ ਦਾ ਜਿੱਦਾਂ ਤੁਸੀਂ ਦੱਸਿਆ ਕਿ ਇਹ ਉੱਥੇ ਕੋਕੀਨ ਕਰਦਾ ਸੀ, ਇੱਥੇ ਵੀ ਕੋਈ ਨਸ਼ੇ ਦਾ ਹੈਗੇ ਸੰਬੰਧ ਇਹਨਾਂ ਦੇ?
ਇਨੀਸ਼ੀਅਲ ਇਨਵੈਸਟੀਗੇਸ਼ਨ ਹੈ, ਇਹ ਹੋਣਗੇ, ਨਿਕਲेंगे, ਇੱਥੇ ਵੀ ਇਹਦੇ ਲਿੰਕਸ ਨਿਕਲेंगे ਕਿ ਹੀ ਵਾਸ ਇਨ ਟੱਚ, ਇੱਥੇ ਇਨ ਟੱਚ ਸੀਗਾ। ਜਨਵਰੀ ਚ ਇਹਨਾਂ ਨੇ, ਤਰਨਤਾਰਨ ਪੁਲਿਸ ਨੇ ਪਹਿਲਾਂ ਪੰਜ ਸ਼ੂਟਰ ਫੜੇ ਸੀਗੇ, ਜਿਹੜੇ ਆਪਣੇ ਰਾਈਵਲ ਗੈਂਗ ਦੇ ਮੈਂਬਰਸ ਦਾ ਉਹਨਾਂ ਨੇ ਰੈਕੀ ਵੀ ਕੀਤੀ ਹੋਈ ਸੀਗੀ ਤੇ ਮਰਡਰ ਪਲਾਨ ਕੀਤੇ ਸੀਗੇ ਤੇ ਅਲੱਗ-ਅਲੱਗ ਥਾਵਾਂ ਤੋਂ ਇਹਨਾਂ ਨੇ ਪੰਜ ਸ਼ੂਟਰ ਫੜੇ ਸੀਗੇ ਤੇ ਉਸੇ ਕੇਸ 'ਚ ਇਹਨੂੰ ਜਿਹੜਾ ਹੈ ਗ੍ਰਿਫਤਾਰ ਕੀਤਾ।
ਸਰ, ਹੁਣ ਅਮਰੀਕਾ ਤੋਂ PR ਮਿਲ ਚੁੱਕੀ ਹੋਈ ਹੈ ਕਿ ਨਹੀਂ ਪਤਾ ਜੀ?
ਕੈਨੇਡਾ ਦਾ PR।
Canada ਦਾ PR।
ਸਰ, ਪੁਲਿਸ ਰਿਮਾਂਡ ਵੀ ਲਿਆ ਇਹਦਾ?
ਹਾਂਜੀ, ਪੁਲਿਸ ਰਿਮਾਂਡ ਲੈ ਰਹੇ ਹਾਂ ਜੀ, ਤਿੰਨ ਤੇ ਪੇਸ਼ ਕਰਾ ਕੇ ਇਹਨੂੰ ਵੱਧ ਤੋਂ ਵੱਧ ਪੁਲਿਸ ਰਿਮਾਂਡ ਲਿਆ ਜਾਏਗਾ। ਜਿਹੜੇ ਤੁਸੀਂ ਲੋਕਲ ਲਿੰਕਸ ਦੀ ਗੱਲ ਕਰਦੇ ਹੋ, ਉਹ ਫਿਰ ਸਾਨੂੰ ਪੂਰੀ ਉਮੀਦ ਹੈ, ਜਿਵੇਂ ਇਹ ਉੱਥੇ ਆਪਰੇਟ ਕਰਦੇ ਆ, ਇਹਨਾਂ ਦੇ ਉਧਰ ਵੀ ਆਪਣੇ ਇਧਰ ਦੇ ਬੰਦੇ ਲਿੰਕ ਦੇ ਵਿੱਚ ਹੋਣੇ, ਉਹ ਸਾਰੇ ਲਿੰਕ ਆਪਾਂ ਨਿਕਾਲ ਕੇ ਕਿ ਬਈ ਸਿਰਫ ਉਧਰ ਹੀ ਕਾਰਟਲ ਚਲਾ ਰਹੇ ਆ ਕਿ ਇੱਧਰ ਦੀ ਵੀ ਭੇਜਣ ਦੀ ਕੋਸ਼ਿਸ਼ ਕਰ ਰਹੇ ਆ, ਉਹ ਸਾਰਾ ਫਿਰ ਡਿਟੇਲਸ ਤੁਹਾਨੂੰ ਦੱਸਾਂਗੇ ਬਾਅਦ 'ਚ।
ਫਿਰ ਨਾਲ ਜੁੜਿਆ ਹੋਇਆ ਕੈਮਰਾ ਤੇ ਚਲਾਣਾ ਹੀ ਨਾ
ਸਰ, ਫਿਰੌਤੀਆਂ ਦਾ ਨੈਟਵਰਕ ਜਿਹੜਾ ਚੱਲ ਰਿਹਾ, ਉਹਦੇ ਵਿੱਚ ਵੀ ਸੰਬੰਧ ਕੋਈ ਪਾਏ ਗਏ ਇਹਦੇ ਵਿੱਚ?
ਇਹ ਫਿਰੌਤੀਆਂ ਦੇ ਨਹੀਂ, ਟਾਰਗੇਟਡ ਕਿਲਿੰਗ ਦੇ ਸੰਬੰਧ ਦੇ ਵਿੱਚ ਅਸੀਂ ਇਹਨਾਂ ਦੇ ਮੈਂਬਰਸ ਪਿੱਛੇ ਗ੍ਰਿਫਤਾਰ ਕੀਤੇ ਸੀਗੇ ਤੇ ਹੁਣ ਇਹ ਸਾਡੇ ਗ੍ਰਿਫਤ 'ਚ ਆ ਗਿਆ ਤੇ ਬਾਕੀ ਹੋਰ ਇਹਦੇ ਨੈਟਵਰਕ ਦੇ ਕਿਹੜੇ ਬੰਦੇ ਨੇ ਕਿ ਬਈ ਫਿਰੌਤੀਆਂ ਕੋਲਾਂ ਦੇ ਵਿੱਚ ਵੀ ਇਨਵੋਲਵ ਸੀਗੇ, ਉਹ ਸਾਰਾ ਫਿਰ ਜਾਂਚ ਦਾ ਵਿਸ਼ਾ ਹੈ।
ਕੋਈ ਸਰ ਹਥਿਆਰ ਬਰਾਮਦ ਹੋਇਆ ਕੋਈ ਮੌਕੇ ਤੇ?
ਸਾਨੂੰ ਉਮੀਦ ਹੈ ਕਿ ਹੋ ਜਾਣਗੇ।
ਸਰ, ਬੰਦੇ ਪੇਸ਼ ਫੋਟੋ।
ਆ ਵੀ ਪਾਇਓ ਇਹ ਤੁਹਾਨੂੰ ਗਰੁੱਪ ਚ।
ਸਰ, ਉਹ ਬੰਦੇ ਪੇਸ਼ ਕਰਵਾ, पीछे एक फोटो करवा दो प्लीज।
ਸਰ, ਬੰਦ ਇੱਥੇ ਕਰਾ ਦਿਓ ਸਰ।
ਬਾਹਰ ਸ਼ੋਟ ਕਰਵਾ ਦਿਓ।
सर, लाइव में ही करवा दो तो बढ़िया है। लाइव में चल रहा था, फिर उठाएंगे, ये बैक रोड पे करना।
ਮੋਢੇ ਰੱਖ।
नहीं, उत्थे ठीक है कोई।